ਮੁੱਠਿਆਂ ਵਾਲਾ।
ਕੀ ਹਾਲਾਤ ਨੇ ਇੱਥੋਂ ਦੇ, ਜਰਾ ਦੱਸਿਓ ਬੋਲ ਕੇ ਜੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਗੱਲ ਕਰਨ ਤੋਂ ਪਹਿਲਾਂ ਭਾਵੁਕ ਹੋ ਗਏ, ਉਹਨਾਂ ਕੋਲੋਂ ਗੱਲ ਨਹੀਂ ਹੋ ਰਹੀ। ਜ਼ਮੀਨ ਸਾਰੀ ਦਰਿਆ 'ਚ ਰੁੜ ਗਈ, ਅੱਖਾਂ ਦੇ ਵਿੱਚ ਹੰਝੂ ਹੈ, ਪਾਣੀ ਦੀ ਮਾਰ ਵੱਜੀ ਹੈ, ਹੁਣ ਅੱਖਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਉਹ ਵਗ ਰਿਹਾ ਹੈ।
ਜੀ ਵੀਰ ਜੀ, ਬਹੁਤ ਮਾੜੇ ਹਾਲਾਤ ਹੋ ਗਏ ਆ। ਪੈਲੀ ਵੀ ਸਾਰੀ ਸਾਡੀ ਰੁੜ ਗਈ।
ਅੱਛਾ ਜੀ।
ਘਰ ਵੀ ਰੁੜ ਗਿਆ ਜੀ।
ਅੱਛਾ ਜੀ।
ਮਾਲ ਡੰਗਰ ਅਸੀਂ ਜਾ ਕੇ ਗੁਰੂ ਗੁਰਦੁਆਰਾ ਸਾਹਿਬ ਬੱਧਾ ਹੈ, ਟ੍ਰੇਨ ਤੇ ਮਾਲ ਬੱਧਾ ਵਾ।
ਅੱਛਾ ਜੀ।
ਤੀਹ ਪੈਂਤੀ ਸਾਡੇ ਕੋਲ ਡੰਗਰ ਨੇ। ਲੱਕ ਤਾਂ ਵੀਰ ਜੀ ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਅਸੀਂ ਤਾਂ ਚਲੋ ਹੁਣ ਵੇਖਿਆ ਵੀ ਪੈਲੀ ਢੱਠੀ ਸਾਡੀ।
ਜੀ।
ਪੁਰਾਣੇ ਬਜ਼ੁਰਗ, ਚਲੋ ਮੇਰੀ ਵੀ ਅਹ, ਚਾਲੀ ਸਾਲ ਦੇ ਲਾਗੇ ਹੀ, ਸੈਂਤੀ ਅਠੱਤੀ ਸਾਲ ਉਮਰ ਹੋ ਗਈ ਆ।
ਜੀ।
ਇਹ ਚੀਜ਼ ਨੂੰ ਵੇਖਿਆ ਵੀ ਜਿੱਥੇ ਦਰਿਆ ਇੱਕ ਵਾਰੀ ਪੈ ਗਿਆ ਉੱਥੋਂ ਹਟਿਆ ਹੀ ਨਹੀਂ।
ਜੀ।
ਤੇ ਇਹ ਤਾਂ ਹੁਣ ਸਮਾਂ ਜਿਹੜਾ ਲੰਮਾ ਹੀ ਲੱਗੂਗਾ।
ਲੰਮਾ।
ਜੇ ਇੱਕ ਬਣਾ ਦੇਵੇ ਕਰਮਾਂ ਵਾਲਾ ਸਾਲ ਬਾਅਦ ਹੀ ਬਣਾ ਦੇ, ਤੇ ਬਣਾਵੇ ਇਹਨਾਂ ਦੇ ਸੌ ਸਾਲ ਨਾ।
ਜੀ।
ਤੇ ਪਹਿਲੀ ਗੱਲ ਤਾਂ ਘਰ ਸਾਡਾ ਵੀ ਬ- ਬਣਾਇਆ ਜਾਵੇ।
ਅੱਛਾ ਜੀ।
ਤੇ ਪੈਲੀ ਦਾ ਤੇ ਤੁਸੀਂ ਹਾਲਾਤ ਵੇਖ ਹੀ ਲਿਆ ਸੀ, ਦਰਿਆ ਵਾਏ ਤਾਂ ਇਹਦੇ ਵਿੱਚ ਨਾ ਕੋਈ ਸਹਾਇਤਾ ਹੋ ਸਕਦੀ ਜਿੰਨਾ ਚਿਰ ਦਰਿਆ ਨਹੀਂ ਹਟ ਸਕਦਾ।
ਪੱਟੀ ਹਲਕੇ ਤੇ ਅ, ਪੱਟੀ ਹਲਕੇ ਦੇ ਪਿੰਡ ਮੁੱਠਿਆਂ ਵਾਲਾ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਪਾਣੀ ਲੱਥਣ ਤੋਂ ਬਾਅਦ ਕਿਸਾਨਾਂ ਦੀਆਂ ਜ਼ਮੀਨਾਂ ਦੇ ਹਾਲਾਤ ਜੋ ਨੇ, ਫਸਲ ਦੇ ਹਾਲਾਤ ਨੇ, ਉਹ ਮੈਂ ਕੈਮਰਾਮੈਨ ਦੱਸਾਂਗਾ ਕਿ ਵਿਖਾ ਦਿੱਤੇ ਜਾਣ। ਇੱਥੇ ਘਰ ਅ, ਵਸੇਵੇਂ ਰਹਿੰਦੇ ਸੀ, ਇੱਥੇ ਲੋਕ ਰਹਿੰਦੇ ਸੀ ਜਿੱਥੇ ਅਸੀਂ ਖੜੇ ਹਾਂ, ਲੇਕਿਨ ਇਹ ਹੁਣ ਦਰਿਆ ਬਣਿਆ ਹੋਇਆ ਹੈ। ਇਹ ਤਸਵੀਰ ਜਿਹੜੀ ਆ ਮੁੱਠਿਆਂ ਵਾਲੇ ਪਿੰਡ ਦੇ ਵਿੱਚ ਜਿਹੜੇ ਲੋਕ ਬੈਕਾਂ ਤੇ ਰਹਿੰਦੇ ਸਨ, ਉੱਥੋਂ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰਿਵਾਰ ਵੀ ਸਾਡੇ ਨਾਲ ਮੌਜੂਦ ਨੇ ਅਤੇ ਦੋਸਤੋ ਅਸੀਂ ਇੱਥੇ ਤੁਰ ਕੇ ਪਹੁੰਚੇ ਹਾਂ, ਕੋਈ ਇੱਥੇ ਸਾਧਨ ਨਹੀਂ ਪਹੁੰਚਦਾ। ਸੋ ਇਹ ਹਾਲਾਤਾਂ ਕਿਹੜਿਆਂ 'ਚ ਰਹਿੰਦੇ ਹੋਣਗੇ? ਸੋ ਆਪਣਾ ਡੰਗਰ ਵੱਛਾ, ਆਪਣਾ ਸਾਰਾ ਕੁਝ ਲੈ ਕੇ ਇਹ ਜਿਹੜੇ ਨੇ ਉਹ ਇੱਥੋਂ ਗੁਰਦੁਆਰਾ ਗੁਰਦੁਆਰਾ ਗੁਪਤਸਰ ਮੁੱਠਿਆਂ ਵਾਲਾ ਵਿਖੇ ਬੈਠੇ ਹੋਏ ਨੇ। ਆਹ ਹਾਲਾਤ ਨੇ ਇਹਨਾਂ ਕਿਸਾਨਾਂ ਦੇ। ਸਾਡੇ ਨਾਲ ਵੀਰ ਹੁਣੀ ਮੌਜੂਦ ਨੇ, ਬਜ਼ੁਰਗ ਬਾਪੂ ਮੌਜੂਦ ਆ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਤੁਹਾਡਾ?
ਸੁਖਦੇਵ ਸਿੰਘ ਜੀ।
ਪਿੰਡ ਕਿਹੜਾ ਜੀ?
ਮੁੱਠਿਆਂ ਵਾਲਾ।
ਕੀ ਹਾਲਾਤ ਨੇ ਇੱਥੋਂ ਦੇ, ਜਰਾ ਦੱਸਿਓ ਬੋਲ ਕੇ ਜੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜੇ ਨੇ ਉਹ ਗੱਲ ਕਰਨ ਤੋਂ ਪਹਿਲਾਂ ਭਾਵੁਕ ਹੋ ਗਏ, ਉਹਨਾਂ ਕੋਲੋਂ ਗੱਲ ਨਹੀਂ ਹੋ ਰਹੀ।
ਨਹੀਂ, ਕੋਈ ਗੱਲ ਨਹੀਂ ਬਜ਼ੁਰਗੋ, ਬੜੇ ਦਾਨੀ ਸੱਜਣ ਨੇ, ਬੜੇ ਜਿਹੜੇ ਸਮੇਂ-ਸਮੇਂ ਤੇ ਤੁਹਾਡੇ ਵਰਗੇ ਛੋਟੇ ਕਿਸਾਨਾਂ ਦੀ ਬਾਹ ਫੜਦੇ ਨੇ। ਕੋਈ ਨਹੀਂ, ਰੋਣਾ ਨਹੀਂ ਹੈ, ਹੌਸਲਾ ਰੱਖਣਾ ਹੈ। ਹਾਲਾਤ ਕੀ ਨੇ ਸਾਰੇ ਦੱਸੋ, ਕਿੰਨੀ ਇੱਥੇ ਜ਼ਮੀਨ ਸੀ ਆਪਣੀ?
ਮੇਰੇ ਮੁੰਡੇ ਨੂੰ ਪੁੱਛੋ।
ਹਾਂਜੀ।
ਨੂੰ ਭੂਜੇ ਨੂੰ ਪੁੱਛੋ। ਹੁਣ ਮੈਂ ਦੱਸ ਦਿੰਦਾ।
ਸੋ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬਾਪੂ ਜਿਹੜਾ ਅਹ ਬਾਬਾ ਜੀ ਜਿਹੜੇ ਨੇ, ਉਹ ਉਹਨਾਂ ਦਾ ਮਨ ਭਰ ਗਿਆ। ਸੋ ਇਹ ਅਸਲ ਲੋੜਵੰਦ ਨੇ ਦੋਸਤੋ। ਜ਼ਮੀਨ ਸਾਰੀ ਦਰਿਆ 'ਚ ਰੁੜ ਗਈ, ਅੱਖਾਂ ਦੇ ਵਿੱਚ ਹੰਝੂ ਹੈ, ਪਾਣੀ ਦੀ ਮਾਰ ਵੱਜੀ ਹੈ, ਹੁਣ ਅੱਖਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਉਹ ਵਗ ਰਿਹਾ ਹੈ। ਆਹ ਹਾਲਾਤ ਨੇ। ਵੀਰੇ, ਕੀ ਨਾਮ ਆਪਣਾ?
ਗੁਰਭੇਜ ਸਿੰਘ ਜੀ।
ਕੀ ਹਾਲਾਤ ਨੇ? ਬਜ਼ੁਰਗ ਬਾਪੂ ਤਾਂ ਮਨ ਹੌਲਾ ਕਰ ਗਿਆ, ਬਾਪੂ ਤਾਂ ਮਨ ਭਰ ਗਿਆ, ਕਿਉਂਕਿ ਇੱਥੇ ਰਹਿੰਦੇ ਸੀ ਤੁਸੀਂ।
ਹਾਂਜੀ ਹਾਂਜੀ
ਇੱਥੇ ਤੁਹਾਡੇ ਕਮਰੇ ਸੀ, ਛੱਤਾਂ ਸੀ, ਇੱਥੇ ਤੁਸੀਂ ਪਰਿਵਾਰ ਰਹਿੰਦਾ ਸੀ ਤੇ ਲੇਕਿਨ ਹੁਣ ਇੱਥੇ ਕੁਝ ਨਜ਼ਰ ਨਹੀਂ ਆ ਰਿਹਾ।
ਹਾਂਜੀ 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 ਵੀਰ ਜੀ, ਬਹੁਤ ਮਾੜੇ ਹਾਲਾਤ ਹੋ ਗਏ ਆ। ਪੈਲੀ ਵੀ ਸਾਰੀ ਸਾਡੀ ਰੁੜ ਗਈ ਆ।
ਅੱਛਾ ਜੀ।
ਘਰ ਵੀ ਰੁੜ ਗਿਆ ਜੀ।
ਅੱਛਾ ਜੀ।
ਮਾਲ ਡੰਗਰ ਅਸੀਂ ਜਾ ਕੇ ਗੁਰੂ ਗੁਰਦੁਆਰਾ ਸਾਹਿਬ ਬੱਧਾ ਹੈ, ਟ੍ਰੇਨ ਤੇ ਮਾਲ ਬੱਧਾ ਵਾ।
ਅੱਛਾ ਜੀ।
ਤੀਹ ਪੈਂਤੀ ਸਾਡੇ ਕੋਲ ਡੰਗਰ ਨੇ। ਤੇ
ਇਹ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਸਥਿਤ ਜੇ ਪਿੰਡ ਜਿਹੜਾ ਤੁਸੀਂ ਰਹਿੰਦੇ ਸੀ।
ਹਾਂ ਹਾਂਜੀ ਹਾਂਜੀ, ਇਹ ਇਹ ਜ਼ੀਰੋ ਲਾਈਨ ਤੇ ਮੰਨ ਲਾ ਪੈ ਜਾਂਦਾ ਜੀ।
ਅੱਛਾ ਜੀ। ਜਦੋਂ ਪਾਣੀ ਨਹੀਂ ਸੀ ਆਇਆ, ਉਦੋਂ ਇੱਥੇ ਕੀ ਹਾਲਾਤ ਸੀ?
ਹਾਂਜੀ।
ਕਿੰਨੇ ਤੁਹਾਡੇ ਕੋਲ ਇੱਥੇ ਪਸ਼ੂ ਸੀ, ਕਿੰਨੇ ਪਰਿਵਾਰ ਦੇ ਮੈਂਬਰ, ਤੁਸੀਂ ਖੁਸ਼ੀ-ਖੁਸ਼ੀ ਰਹਿੰਦੇ ਸੀ ਤੇ ਹੁਣ ਕੀ ਹਾਲਾਤ ਬਣ ਗਏ?
ਇੱਥੇ ਵੀਰ ਜੀ ਸਾਡੇ ਕੋਲੇ ਅਹ, ਪੈਂਤੀ ਡੰਗਰ ਹੀ ਸਾਡੇ ਕੋਲ ਬਾਹਰ ਹੈ, ਮਾਲ ਸਾਡਾ ਚਰਦਾ ਹੈਗਾ।
ਅੱਛਾ, ਪੈਂਤੀ ਡੰਗਰ ਸੀ।
ਹਾਂਜੀ, ਪੈਂਤੀ ਡੰਗਰ, ਤੇਰਾਂ ਜੀ ਅਸੀਂ ਜੀ ਇੱਥੇ ਰਹਿੰਦੇ ਹਾਂ।
ਹਾਂ, ਤੇਰਾਂ ਜੀ।
ਹਾਂਜੀ, ਅਸੀਂ ਦੋ ਭਰਾ ਰਹਿੰਦੇ ਹਾਂ, ਸਾਡਾ ਮਾਂ ਮਾਂ ਪਿਓ ਰਹਿੰਦਾ ਜੀ, ਗਾਂ ਸਾਡੇ ਬੱਚੇ ਆ ਜੀ।
ਅੱਛਾ ਜੀ। ਬੱਚੇ ਜੀ।
ਹੁਣ ਤੇਰਾਂ ਜਿੰਨੇ ਜੀ ਅਸੀਂ ਉਦੋਂ ਦੇ ਅਹ, ਗੁਰਦੁਆਰਾ ਸਾਹਿਬ ਮੌਜੂਦ।
ਕੀ ਮਾਰ ਵੱਜੀ ਹੈ ਕਿ ਹੁਣ ਜਿਹੜਾ ਕਿੰਨਾ ਸਮਾਂ ਲੱਕ ਨਹੀਂ ਸਿੱਧਾ ਹੋਣਾ ਤੇ ਕਿਹੋ ਜੀ ਸਹਾਇਤਾ, ਕਿਹੋ ਜੀ ਹੈਲਪ ਜਿਹੜੀ ਹੋ ਜੇ ਤੁਹਾਡੀ?
ਲੱਕ ਤਾਂ ਵੀਰ ਜੀ ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਅਸੀਂ ਤਾਂ ਚਲੋ ਹੁਣ ਵੇਖਿਆ ਵੀ ਪੈਲੀ ਢੱਠੀ ਸਾਡੀ।
ਜੀ।
ਪੁਰਾਣੇ ਬਜ਼ੁਰਗ, ਚਲੋ ਮੇਰੀ ਵੀ ਅਹ, ਚਾਲੀ ਸਾਲ ਦੇ ਲਾਗੇ ਹੀ, ਸੈਂਤੀ ਅਠੱਤੀ ਸਾਲ ਉਮਰ ਹੋ ਗਈ ਆ।
ਜੀ।
ਇਹ ਚੀਜ਼ ਨੂੰ ਵੇਖਿਆ ਵੀ ਜਿੱਥੇ ਦਰਿਆ ਇੱਕ ਵਾਰੀ ਪੈ ਗਿਆ ਉੱਥੋਂ ਹਟਿਆ ਹੀ ਨਹੀਂ।
ਜੀ।
ਤੇ ਇਹ ਤਾਂ ਹੁਣ ਸਮਾਂ ਜਿਹੜਾ ਲੰਮਾ ਹੀ ਲੱਗੂਗਾ।
ਲੰਮਾ।
ਜੇ ਇੱਕ ਬਣਾ ਦੇਵੇ ਕਰਮਾਂ ਵਾਲਾ ਸਾਲ ਬਾਅਦ ਹੀ ਬਣਾ ਦੇ, ਤੇ ਬਣਾਵੇ ਇਹਨਾਂ ਦੇ ਸੌ ਸਾਲ ਨਾ।
ਹੁਣ ਤੱਕ ਕਿਸੇ ਨੇ ਬਾਤ ਪੁੱਛੀ, ਕੋਈ ਰਿਸ਼ਤੇਦਾਰ ਪਹੁੰਚਿਆ, ਕੋਈ ਰਿਸ਼ਤੇਦਾਰ ਬੌੜਿਆ ਵੀ ਤੁਹਾਡਾ ਤੇ ਹੁਣ ਇੱਥੋਂ ਘਰ ਦਿਖਣੋਂ ਹਟ ਗਿਆ, ਚਾਰ ਦੀਵਾਰੀ ਮਿੱਟੀ 'ਚ ਨੱਪੀ ਗਈ, ਚਾਰ ਦੀਵਾਰੀ ਦਿਸ ਨਹੀਂ ਰਹੀ, ਘਰ ਦੇ ਹਾਲਾਤ ਜਿਹੜੇ ਉਹ ਵੇਖਣ ਅਹ, ਪਤਾ ਨਹੀਂ ਲੱਗ ਰਿਹਾ ਵੀ ਕਿੱਥੇ।
ਹਾਂਜੀ ਹਾਂਜੀ।
ਸੋ ਤੁਹਾਨੂੰ ਤਾਂ ਆਪਣੀ ਜ਼ਮੀਨ ਵੀ ਨਹੀਂ ਲੱਭਦੀ ਹੋਣੀ ਵੀ ਕਿੱਥੇ ਹੈ।
ਹਾਂਜੀ, ਨਹੀਂ ਲੱਭਦੀ ਜੀ, ਇਸ ਤਰ੍ਹਾਂ ਹੀ ਗੱਲ।
ਆਸ ਕੀ ਹੈ, ਕਿਹਦੇ ਤੋਂ ਆਸ ਹੈ, ਕਿਹਦੇ ਤੋਂ ਉਮੀਦ ਹੈ? ਜਿੰਨੇ ਵੀ ਦਾਨੀ ਸੱਜਣ ਸੋਸ਼ਲ ਮੀਡੀਆ ਰਾਹੀਂ ਬਣੇ ਆ, ਜਿਹੜੇ ਛੋਟੇ ਕਿਸਾਨਾਂ ਦੀ ਬਾਹ ਫੜਦੇ ਨੇ, ਕੀ ਅਪੀਲ ਕਰਨੀ ਚਾਹੁੰਦੇ, ਕਿਵੇਂ ਦੀ ਤੁਹਾਡੀ ਸਹਾਇਤਾ ਹੋ ਜੇ?
ਹਾਂਜੀ ਹਾਂਜੀ। ਵੀਰ ਜੀ ਸਹਾਇਤਾ ਆਪਣੀ ਤਾਂ ਪਹਿਲੀ ਗੱਲ ਤਾਂ ਮੈਂ ਕਰੂੰਗਾ ਕਿ ਸਾਡੇ ਕੋਲ ਮਾਲ ਡੰਗਰ ਆ ਜੀ ਆ, ਉਹ ਗੁਰਦੁਆਰਾ ਸਾਹਿਬ ਬੈਠੇ ਨੇ, ਜਵਾਕ ਸਾਡੇ ਤਿੰਨ ਮੇਰੀਆਂ ਗੁੱਡੀਆਂ ਨੇ, ਜਵਾਨ ਬੱਚੇ ਨੇ, ਤੁਹਾਨੂੰ ਪਤਾ ਹੀ ਘਰਾਂ 'ਚ ਹੀ ਕੰਮ ਸੁੱਭਦੇ ਨੇ।
ਜੀ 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 ਜੀ।
ਤੇ ਪਹਿਲੀ ਗੱਲ ਤਾਂ ਘਰ ਸਾਡਾ ਵੀ ਬਣਾਇਆ ਜਾਵੇ।
ਅੱਛਾ ਜੀ।
ਤੇ ਪੈਲੀ ਦਾ ਤੁਸੀਂ ਹਾਲਾਤ ਵੇਖ ਹੀ ਲਿਆ ਸੀ, ਦਰਿਆ ਵਾਏ ਤਾਂ ਇਹਦੇ ਵਿੱਚ ਨਾ ਕੋਈ ਸਹਾਇਤਾ ਹੋ ਸਕਦੀ ਜਿੰਨਾ ਚਿਰ ਦਰਿਆ ਨਹੀਂ ਹਟ ਸਕਦਾ।
ਜੀ, ਧਿਆਨ ਨਹੀਂ।
ਤੇ ਸਾਡਾ ਤੇ ਇਹ ਗੱਲ ਕਹਿੰਦੇ ਆ ਕਿ ਸਾਡਾ ਘਰ ਇੱਕ ਵਾਰੀ ਬਣ ਜੇ, ਬੱਚੇ ਜਿਹੜੇ ਮੰਨ ਲਾ ਵੀ ਪੜ ਜਾਣ ਗਾਂ ਟਿਕਾਣੇ, ਜੇ ਕੋਈ ਅਹ ਥਾਂ ਬਣ ਜੇ ਇੱਥੋਂ ਤੇ ਥਾਂ ਪੈਲੀ ਵੀ ਖਤਮ ਹੋ ਗਈ ਆ।
ਜੀ। ਜੀ। ਅੱਛਾ ਜੀ।
ਘਰ ਵੀ ਰੁੜ ਗਿਆ ਜੀ।
ਇਹ ਘਰ ਵੀ ਰੁੜ ਗਿਆ।
ਹਾਂਜੀ।
ਕੋਈ ਰਿਸ਼ਤੇਦਾਰ ਬੌੜਿਆ ਇਹਨਾਂ ਹਾਲਾਤਾਂ ਦੇ ਵਿੱਚ ਵੀ ਜੇ ਕੋਈ ਤੁਹਾਡੀ ਸਹਾਇਤਾ ਕਰਦੀ ਏ, ਕੋਈ ਪੈਸੇ ਵੱਲੋਂ ਕੋਈ ਬੌੜਿਆ ਕੋਈ?
ਨਹੀਂ, ਕੋਈ ਨਹੀਂ ਜੀ ਬੌੜਿਆ।
ਅੱਛਾ ਜੀ।
ਹਾਂਜੀ, ਵੀਰ ਜਿਹੜੇ ਦਾਨੀ ਸੱਜਣ, ਜਿਹੜੇ ਵੀਰ ਸੌਦਾ ਦੇ ਕੇ ਜਾਂਦੇ ਰਹੇ, ਚਾਰ ਦੇ ਕੇ ਜਾਂਦੇ ਰਹੇ ਪਸ਼ੂਆਂ ਨੂੰ, ਵੰਡ ਦੇ ਕੇ ਜਾਂਦੇ, ਭੁੱਲਰ ਸਾਹਿਬ ਵੰਡ ਦੇ ਗਏ, ਲਾਲਜੀਤ ਭੁੱਲਰ ਸਿੰਘ ਉਹ ਵੰਡ ਦੇ ਗਏ, ਪੈਸੇ ਵੀ ਸਾਨੂੰ ਦੇ ਕੇ ਗਏ ਨੇ ਉਹ।
ਜੀ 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 ਜੀ। ਅੱਛਾ ਜੀ।
ਹਾਂਜੀ, ਚ- ਜੋ ਪਹਿਲਿਆਂ ਦੇ ਵਿੱਚ ਪਹਿਲਾਂ ਅੱਜ ਘਰੋਂ ਅਸੀਂ ਜਦੋਂ ਪਹਿਲੇ ਦਿਨ ਗਏ ਉਦੋਂ ਉਹ ਹੀ ਆਏ ਸੀਗੇ।
ਕੀ ਜਿਨ ਜੀ ਜੀ ਠੀਕ ਹੈ।
ਹਾਂਜੀ।
ਕੀ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਇੱਕ ਤੇ ਆਪਣਾ ਨੰਬਰ ਬੋਲ ਕੇ ਦੱਸ ਦਿਓ, ਕਿਵੇਂ ਦੀ ਸਹਾਇਤਾ ਹੋ ਜੇ।
ਹਾਂਜੀ, ਹਾਂਜੀ,
ਹੁਣ ਅਸੀਂ ਵੇਖ ਰਹੇ ਹਾਂ ਇੱਥੇ ਦੋਸਤੋ ਸਤਲੁਜ ਬਿਆਸ ਪਾਣੀ ਦੀ ਮਾਰ ਵੱਜੀ ਹੈ ਤੇ ਆ ਦਰਿਆ ਦੇ ਵਿੱਚ ਅਸੀਂ ਖੜੇ ਆ ਇਸ ਵੇਲੇ।
ਹਾਂਜੀ।
ਪਿੱਛੇ ਸਾਰਾ ਇਹਨਾਂ ਦੇ ਘਰ ਸੀ ਜਿਹੜੇ ਉਹ ਦਰਿਆ ਬਣੇ ਪਏ ਨੇ। ਪਾਣੀ ਦੀ ਮਾਰ ਐਸੀ ਵੱਜੀ ਹੈ, ਮਿੱਟੀ ਕਿੰਨੇ ਕਿੰਨੇ ਫੁੱਟ, ਰੇਤਾ ਕਿੰਨੇ ਕਿੰਨੇ ਫੁੱਟ ਜਿਹੜੀ ਹੈ ਉਹ ਇੱਥੇ ਦਿਸ ਰਹੀ ਹੈ। ਸੋ ਇਹ ਵੀਰ ਦੇ ਅਸੀਂ ਘਰ ਪਹੁੰਚੇ ਸੀ, ਲੇਕਿਨ ਉੱਥੋਂ ਤੱਕ ਜਾ ਹੀ ਨਹੀਂ ਹੋਣਾ, ਜੋ ਹਾਲਾਤ ਨੇ, ਖੋਬਾ ਪਿਆ ਹੋਇਆ, ਤੁਸੀਂ ਦੂਰੋਂ ਵੇਖ ਸਕਦੇ ਤਸਵੀਰ, ਆਹ ਹਾਲਾਤ ਨੇ ਜਿੱਥੇ ਅਸੀਂ ਪਹੁੰਚੇ। ਵੀਰੇ ਆਪਣਾ ਨੰਬਰ ਦੱਸ ਦੇ।
ਨੰਬਰ ਜੀ ਮੇਰਾ ਪਚੱਤਰ ਅੱਠ ਸਤਾਨਵੇਂ ਤਰੇਹਠ ਤਿੰਨ ਪਚਾਸੀ,
ਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਪਚੱਤਰ ਅੱਠ ਸਤਾਨਵੇਂ ਤਰੇਹਠ ਤਿੰਨ ਪਚਾਸੀ।
ਇਹ ਪਾਣੀ ਦੀ ਮਾਰ ਵੇਖ ਕੇ, ਇਹ ਪਾਣੀ ਵੇਖ ਕੇ ਅੱਖਾਂ 'ਚ ਕਿੰਨਾ ਕੁ ਪਾਣੀ ਆਉਂਦਾ ਫਿਰ?
ਪਾਣੀ ਦਾ ਵੀਰ ਜੀ ਹੁਣ ਫਿਰ ਇਹ ਦਿਲ ਹੀ ਬੰਨਣ ਵਾਲੀ ਗੱਲ ਆ, ਕੋਈ ਹਾਲ ਕੋਈ ਨੀ।
ਹਾਂ
ਹੁਣ ਜ਼ਮੀਨ ਜਿਹੜੀ ਘਰ ਦੀ, ਜਿਹੜਾ ਜ਼ਿਮੀਂਦਾਰ ਹੁੰਦਾ ਨਾ, ਉਸ ਮੇਨ ਗੱਲ ਤੇ ਉਹਦੇ ਘਰ ਦੇ ਦਾਣਿਆਂ ਤੋਂ ਬਿਨਾਂ ਹੀ ਨਹੀਂ ਸਰਦਾ,
ਜੀ, ਨਹੀਂ ਸਰਦਾ, ਸਹੀ ਗੱਲ।
ਹੋਰ ਤਾਂ ਮੈਂ ਗੱਲ ਕੋ- ਕਹਿ ਨਹੀਂ ਸਕਦਾ।
ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਨੂੰ ਵੀ ਮਾਰ ਵੱਜੀ ਆ, ਉਹਨਾਂ ਨੇ ਇੱਥੇ ਖੇਤਾਂ 'ਚ ਆ ਕੇ ਕੰਮ ਕਰਨਾ ਸੀ, ਕੋਈ ਦਿਹਾੜੀ ਦੱਪਾ ਲੈਣਾ ਜੀ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਹੀ ਹੈ ਵੀਰ ਜੀ, ਇਸ ਤਰ੍ਹਾਂ ਹੀ।
ਸੋ ਆਹ ਹਾਲਾਤ ਨੇ। ਬਜ਼ੁਰਗੋ, ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀ ਦੇਖ ਰਹੇ ਨੇ ਵੀ ਕੀ ਅਹ, ਜਿਹੜਾ ਕੋਈ ਸਹਾਇਤਾ ਕਿਵੇਂ ਦੀ ਹੋ ਜੇ?
ਨਹੀਂ। ਸਹਾਇਤਾ ਮੈਨੂੰ ਆਉਂਦੀ।
ਹਾਂਜੀ, ਅਸਲ ਦੇ ਵਿੱਚ ਬਜ਼ੁਰਗ ਜਿਹੜਾ ਉਹ ਅਹ, ਘਰ ਵੇਖ ਕੇ ਨਾ ਆਪਣਾ ਦੋਸਤੋ ਉਹਦਾ ਮਨ ਭਰ ਜਾਂਦਾ ਤੇ ਗੱਲ ਨਹੀਂ ਹੁੰਦੀ। ਸੋ ਤੁਸੀਂ ਇਹ ਪਿੰਡ ਦੇ ਵਿੱਚ ਆ ਕੇ ਵੇਖੋ, ਮੁੱਠਿਆਂ ਵਾਲਾ ਪਿੰਡ ਹੈ, ਦਰਿਆ ਦੇ ਵਿੱਚ ਇਹਨਾਂ ਦਾ ਘਰ ਸੀ। ਪਿੰਡ ਦੇ ਵਿੱਚ ਆ ਕੇ ਤੁਸੀਂ ਵੇਖੋ ਇਹਨਾਂ ਦੇ ਹਾਲਾਤ, ਇਹ ਨੇ ਅਸਲ ਲੋੜਵੰਦ ਤੇ ਇਹਨਾਂ ਦੀ ਮਦਦ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।